ਸਾਵਣ ਦੀਆਂ ਤੀਆਂ ਦੀਆਂ ਰੌਣਕਾਂ, ਮਹਿਲਾਵਾਂ ਨੇ ਗਿੱਧਿਆਂ ਤੇ ਲੋਕ ਗੀਤਾਂ ਨਾਲ ਭਰੇ ਰੰਗ। ਦੇਖੋ ਖਾਸ ਤਸਵੀਰਾਂ ਮੱਲਾਂ ਵਾਲਾ ਖਾਸ ਤੋਂ। ਜੀ ਹਾਂ, ਸੱਭਿਆਚਾਰ ਦੀ ਰੌਣਕ ਵਧਾਉਣ ਲਈ ਲਗਾਤਾਰ ਗਿਆਰ੍ਹਵੇਂ ਸਾਲ ਵੀ ਮੱਲਾਂ ਵਾਲਾ ਖਾਸ ਵਿੱਚ ਤੀਆਂ ਦਾ ਤਿਉਹਾਰ ਬੜੇ ਉਤਸ਼ਾਹ ਅਤੇ ਧੂਮ-ਧਾਮ ਨਾਲ ਮਨਾਇਆ ਗਿਆ। ਇਸ ਸਮਾਗਮ ਦਾ ਆਯੋਜਨ ਬਲਜਿੰਦਰ ਪ੍ਰੀਤ ਕੌਰ ਦੇ ਯਤਨਾਂ ਸਦਕਾ ਕੀਤਾ ਗਿਆ। ਇਸ ਮੌਕੇ ਤੇ ਲੜਕੀਆਂ ਸਮੇਤ ਵੱਡੀ ਗਿਣਤੀ ਵਿੱਚ ਮਹਿਲਾਵਾਂ ਮੌਜੂਦ ਸਨ। ਪ੍ਰੋਗਰਾਮ ਦੀਆਂ ਰੌਣਕਾਂ ਵਿੱਚ ਵਾਧਾ ਕਰਨ ਲਈ ਡੀਜੇ ਸਾਊਂਡ ਸਿਸਟਮ ਦਾ ਵਿਸ਼ੇਸ਼ ਪ੍ਰਬੰਧ ਸੀ, ਜਿਸ ਤੇ ਸਭ ਨੇ ਆਪਣੀ ਸ਼ਾਨਦਾਰ ਪੇਸ਼ਕਾਰੀਆਂ ਨਾਲ ਖੂਬ ਰੌਣਕਾਂ ਲਾਈਆਂ। ਸਮਾਗਮ ਵਿੱਚ ਮਹਿਲਾਵਾਂ ਨੇ ਰੰਗ ਬਰੰਗੇ ਪੰਜਾਬੀ ਪਹਿਰਾਵਿਆਂ ਵਿੱਚ ਗਿੱਧੇ ਪਾ ਕੇ ਅਤੇ ਲੋਕ ਗੀਤ ਗਾ ਕੇ ਆਪਣੀ ਮਨੋਭਾਵਾਂ ਦਾ ਖੁੱਲ੍ਹ ਕੇ ਪ੍ਰਗਟਾਵਾ ਕੀਤਾ। ਛੋਟੇ ਬੱਚਿਆਂ ਵੱਲੋਂ ਪੇਸ਼ ਕੀਤਾ ਗਿਆ ਗਿੱਧਾ ਵੀ ਸਭ ਦੇ ਧਿਆਨ ਦਾ ਕੇਂਦਰ ਬਣਿਆ ਰਿਹਾ। ਬਲਜਿੰਦਰ ਪ੍ਰੀਤ ਕੌਰ ਦਾ ਵਿਹੜਾ ਸ਼ਗਨਾਂ ਦੇ ਗੀਤਾਂ ਨਾਲ ਗੂੰਜ ਉੱਠਿਆ। ਬਲਜਿੰਦਰ ਪ੍ਰੀਤ ਕੌਰ ਨੇ ਤੀਆਂ ਦੀਆਂ ਖੁਸ਼ੀਆਂ ਸਾਂਝੀਆਂ ਕਰਦਿਆਂ ਕਿਹਾ ਕਿ ਅਜਿਹੇ ਸਮਾਗਮ ਪੰਜਾਬੀ ਸੱਭਿਆਚਾਰ ਅਤੇ ਅਮੀਰ ਵਿਰਸੇ ਨੂੰ ਸੰਭਾਲਣ ਵਿੱਚ ਮਦਦਗਾਰ ਹੁੰਦੇ ਹਨ। ਉਹਨਾਂ ਨੇ ਕਿਹਾ ਕਿ ਸਾਵਣ 'ਚ ਤੀਆਂ ਦਾ ਤਿਉਹਾਰ ਪੰਜਾਬੀ ਸੱਭਿਆਚਾਰ ਵਿੱਚ ਖਾਸ ਸਥਾਨ ਰੱਖਦਾ ਹੈ, ਜਿੱਥੇ ਔਰਤਾਂ ਆਪਣੀਆਂ ਪੁਰਾਣੀਆਂ ਸਹੇਲੀਆਂ ਨਾਲ ਮਿਲਦੀਆਂ ਅਤੇ ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਦੀਆਂ ਹਨ। ਆਈਆਂ ਹੋਈਆਂ ਮਹਿਲਾਵਾਂ ਨੇ ਬਲਜਿੰਦਰ ਪ੍ਰੀਤ ਕੌਰ ਦੇ ਵਿਸ਼ੇਸ਼ ਉਪਰਾਲਿਆਂ ਦੀ ਵੀ ਪ੍ਰਸ਼ੰਸਾ ਕੀਤੀ। ਉਹਨਾਂ ਕਿਹਾ ਕਿ ਕੁੜੀਆਂ ਤੇ ਮੁੰਡਿਆਂ ਵਿਚਕਾਰ ਕੋਈ ਫਰਕ ਨਹੀਂ ਕਰਨਾ ਚਾਹੀਦਾ ਅਤੇ ਧੀਆਂ ਨੂੰ ਵੀ ਬਰਾਬਰ ਦੇ ਮੌਕੇ ਦੇਣੇ ਚਾਹੀਦੇ ਹਨ। ਅੱਜ ਹਰ ਖੇਤਰ ਵਿੱਚ ਕੁੜੀਆਂ ਨੇ ਆਪਣੀ ਕਾਬਲੀਅਤ ਸਾਬਤ ਕੀਤੀ ਹੈ ਅਤੇ ਦੁਨੀਆ ਭਰ ਵਿੱਚ ਪੰਜਾਬ ਦਾ ਨਾਮ ਰੋਸ਼ਨ ਕੀਤਾ ਹੈ। ਬਲਜਿੰਦਰ ਪ੍ਰੀਤ ਕੌਰ ਨੇ ਅਪੀਲ ਕੀਤੀ ਹੈ ਕਿ ਪੰਜਾਬ ਦੀ ਹਰ ਮਹਿਲਾ ਆਪਣੇ ਸੱਭਿਆਚਾਰ ਅਤੇ ਵਿਰਸੇ ਦੀ ਸੰਭਾਲ ਲਈ ਅੱਗੇ ਆਏ, ਤਾਂ ਜੋ ਆਉਣ ਵਾਲੀ ਪੀੜ੍ਹੀ ਇਸ ਦੀਆਂ ਰਵਾਇਤਾਂ ਤੋਂ ਜਾਣੂ ਹੋ ਸਕੇ। ਉਹਨਾਂ ਕਿਹਾ ਕਿ ਇਸ ਤਰ੍ਹਾਂ ਤੀਆਂ ਦੇ ਤਿਉਹਾਰ ਨੇ ਸਿਰਫ ਮਹਿਲਾਵਾਂ ਨੂੰ ਖੁਸ਼ੀ ਪ੍ਰਦਾਨ ਨਹੀਂ ਕੀਤੀ, ਸਗੋਂ ਪੰਜਾਬੀ ਵਿਰਸੇ ਨੂੰ ਸੰਭਾਲਣ ਵੱਲ ਵੀ ਮਹੱਤਵਪੂਰਨ ਕਦਮ ਚੁੱਕਿਆ ਹੈ। ਦੇਖੋ ਇਸ ਮੌਕੇ ਦੀਆਂ ਖਾਸ ਤਸਵੀਰਾਂ। ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ, ਆਪਣੇ ਕਮੈਂਟ ਜ਼ਰੂਰ ਦੇਣਾ। ਹਾਂਜੀ ਮੈਮ, ਅੱਜ ਪ੍ਰੋਗਰਾਮ ਕਰਵਾਇਆ ਗਿਆ, ਕੀ ਕਹੋਗੇ?
ਮੈਂ ਬਹੁਤ ਖੁਸ਼ ਹਾਂ ਕਿਉਂਕਿ ਮੇਰੀਆਂ ਭੈਣਾਂ ਤੇ ਬੱਚਿਆਂ ਨੇ ਸਾਰਿਆਂ ਨੇ ਬਹੁਤ ਰਲ ਕੇ ਮੇਰਾ ਸਾਥ ਦਿੱਤਾ। ਮੈਂ ਅੱਜ ਨਹੀਂ, ਇਸ ਤੋਂ ਪਹਿਲਾਂ ਮੈਨੂੰ ਅੱਜ ਗਿਆਰ੍ਹਵਾਂ ਮਤਲਬ ਵੀ ਮੇਲਾ ਹੈ ਜਿਹੜਾ ਮੈਂ ਤੀਆਂ ਦਾ ਹਰ ਸਾਲ ਕਰਵਾਉਂਦੀ ਹਾਂ ਅਤੇ ਹੁੰਮ ਹੁਮਾ ਕੇ ਸਭ ਮੇਰੀਆਂ ਧੀਆਂ, ਭੈਣਾਂ, ਵਹੁਟੀਆਂ, ਨੂੰਹਾਂ ਸਭ ਚੱਲ ਕੇ ਆਉਂਦੀਆਂ ਅਤੇ ਖੁਸ਼ੀਆਂ ਮਾਣਦੀਆਂ ਅਤੇ ਇਹ ਤਿਉਹਾਰ ਬਹੁਤ ਹੀ ਚੰਗਾ ਹੈ। ਹਰ ਸਾਲ ਬਾਅਦ ਅਸੀਂ ਉਡੀਕਦੇ ਰਹੀਦਾ ਕਿ ਕਦੋਂ ਦਿਨ ਆਵੇ ਅਤੇ ਕਦੋਂ ਇਹ ਤਿਉਹਾਰ ਅਸੀਂ ਮਨਾਈਏ।
ਕਿਸ ਤਰ੍ਹਾਂ ਦਾ ਉਪਰਾਲਾ ਸੀਗਾ ਜੀ?
ਮੇਰਾ ਇਹ ਗਿਆਰ੍ਹਵਾਂ ਉਪਰਾਲਾ ਹੈ ਅਤੇ ਮੈਂ ਉਮੀਦ ਕਰਦੀ ਹਾਂ ਕਿ ਪਰਮਾਤਮਾ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਜੇ ਤੰਦਰੁਸਤੀ ਬਖਸ਼ੇ ਤਾਂ ਅਸੀਂ ਕਰਦੇ ਰਵਾਂਗੇ।
ਸ਼ਹਿਰ ਵਾਸੀਆਂ ਦਾ ਸਹਿਯੋਗ ਰਿਹਾ ਜੀ?
ਸ਼ਹਿਰ ਵਾਸੀਆਂ ਦਾ ਵੈਸੇ ਤਾਂ ਮੈਂ ਆਪ ਹੀ ਕਰਦੀ ਹਾਂ, ਮੈਂ ਸਹਿਯੋਗ ਦੀ ਮੰਗ ਨਹੀਂ ਕਦੀ ਕੀਤੀ। ਜੇ ਕੋਈ ਸਹਿਯੋਗ ਦੇ ਦੇਵੇ ਤਾਂ ਮੈਂ ਕਦੀ ਨਾ ਨਹੀਂ ਕੀਤੀ। ਮੈਂ ਤਾਂ ਬੋਲਦੀ ਹਾਂ ਕਿ ਸਾਰੇ ਸਹਿਯੋਗ ਦਿਓ ਆਪਣਾ, ਇਸ ਤੋਂ ਵੀ ਜ਼ਿਆਦਾ ਵੱਡਾ ਉਪਰਾਲਾ ਹੋਵੇ ਤਾਂ ਕਿ ਸਾਰਾ ਆਸੇ-ਪਾਸੇ ਪਿੰਡ ਮਾਹੌਲ ਯਾਦ ਰੱਖੇ ਕਿ ਹਾਂ ਤੀਆਂ ਮਨਾਈਆਂ।
ਪ੍ਰੋਗਰਾਮ ਕਿਸ ਤਰ੍ਹਾਂ ਦਾ ਰਿਹਾ ਜੀ?
ਪ੍ਰੋਗਰਾਮ ਬਹੁਤ ਅੱਛਾ ਰਿਹਾ, ਸਾਰਿਆਂ ਨੇ ਮਨ ਮਸਤੀ ਕੀਤੀ ਹੈ, ਕਿਸੇ ਨੂੰ ਕੋਈ ਨਾ ਨਹੀਂ ਹੁੰਦੀ ਕਿ ਜਿਵੇਂ ਮਰਜ਼ੀ ਕੋਈ। ਅਸੀਂ ਇਹ ਨਹੀਂ ਕਦੀ ਵੇਖਿਆ ਵੀ ਇਹਨੇ ਨਹੀਂ ਕਰਨਾ ਪ੍ਰੋਗਰਾਮ, ਇਹਨੇ ਨਹੀਂ, ਹਰ ਇੱਕ ਨੂੰ ਟਾਈਮ ਦੇਈਦਾ, ਹਰ ਕੋਈ ਨੱਚਦਾ ਹੈ, ਖੇਡਦਾ।
ਛੋਟੇ ਛੋਟੇ ਬੱਚੇ ਵੀ ਪੰਜਾਬੀ ਪਹਿਰਾਵੇ 'ਚ ਸੀਗੇ।
ਹਾਂਜੀ, ਪੰਜਾਬੀ ਪਹਿਰਾਵੇ 'ਚ ਆਏ ਸਾਰੇ ਬੱਚੇ, ਨੱਚ ਕੇ ਗਏ। ਜੇ ਕਿਸੇ ਨੇ ਕੋਈ ਵੱਖਰੀ ਅਨੋਖੀ ਪਰਫੋਰਮੈਂਸ ਕਰਨੀ ਆ, ਉਹ ਵੀ ਕਰਨ ਦਾ ਮੌਕਾ ਦੇਈਦਾ ਸੀ।
ਜੀ। ਹਾਂਜੀ, ਅੱਜ ਧੀਆਂ ਭੈਣਾਂ ਇਕੱਤਰ ਹੋਈਆਂ ਨੇ, ਕਿਸ ਤਰ੍ਹਾਂ ਦਾ ਉਪਰਾਲਾ ਦੇਖਦੇ ਹੋ? ਪ੍ਰੋਗਰਾਮ ਕਰਵਾਇਆ ਗਿਆ, ਕਿਸ ਤਰ੍ਹਾਂ ਸਮਰਥਨ ਰਿਹਾ ਜੀ?
ਨਹੀਂ, ਸਮਰਥਨ ਅੱਜ ਗਿਆਰ੍ਹਵਾਂ ਇਹ ਮੇਲਾ ਸੀਗਾ, ਸਮਰਥਨ ਸਭ ਦਾ ਮਤਲਬ ਰਿਹਾ ਆ, ਪਰ ਮੈਂ ਉਹਨਾਂ ਨੂੰ ਇੱਕ ਬੇਨਤੀ ਜ਼ਰੂਰ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੂੰਗੀ ਕਿ ਜੇਕਰ ਕਿਸੇ ਨੇ ਮਤਲਬ ਕੋਈ ਪਰਫਾਰਮੈਂਸ ਕਰਨੀ ਹੁੰਦੀ ਹੈ, ਕਿੱਦਾਂ ਰਿਹਰਸਲ ਕਰਨ ਲਈ ਜ਼ਰੂਰ ਆਇਆ ਕਰਨ, ਕਿਉਂਕਿ ਅਸੀਂ ਇਹੀ ਚਾਹੁੰਦੇ ਹਾਂ ਕਿ ਸਭ ਤੋਂ ਜ਼ਿਆਦਾ ਮਤਲਬ ਜੋ ਵੀ ਉਹਨਾਂ ਦਾ ਟੈਲੈਂਟ ਵੀ ਹੈ ਕੋਈ, ਇਸ ਪ੍ਰੋਗਰਾਮ ਰਾਹੀਂ ਉਹਨਾਂ ਦਾ ਉਹ ਵੀ ਬਾਹਰ ਨਿਕਲੇ।
ਜੀ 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 ਜੀ
ਅਸੀਂ ਪੰਜਾਬੀ ਸੱਭਿਆਚਾਰ ਦੇ ਵਿਕਾਸ ਮਤਲਬ ਚਾਹੁੰਦੇ ਆ, ਇਸ ਲਈ ਇਹ ਚਾਹੁੰਦੇ ਆ ਕਿ ਕੋਈ ਵੀ ਬੱਚਾ ਹੈ, ਕਿਸੇ ਛੋਟਾ ਹੈ ਜਾਂ ਵੱਡਾ ਹੈ, ਕੁਛ ਵੀ ਕਰਨਾ ਨਾ, ਜਿੰਨੀ ਦੇਰ ਅਸੀਂ ਉਹਨੂੰ ਪ੍ਰੈਕਟਿਸ ਨਹੀਂ ਕਰਦੇ ਉਨੀ ਦੇਰ ਉਹ ਜ਼ਿਆਦਾ ਉੱਭਰ ਕੇ ਸਾਹਮਣੇ ਨਹੀਂ ਆਉਂਦਾ ਗਾ।
ਜੀ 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 ਜੀ
ਬਾਕੀ ਸਭ ਦਾ ਸਮਰਥਨ ਰਿਹਾ ਹੈ ਔਰ ਅਸੀਂ ਉਮੀਦ ਕਰਦੇ ਹਾਂ ਕਿ ਜੇ ਮਤਲਬ ਮੰਮਾ, ਕਿਉਂਕਿ ਇਹ ਕਰਾਉਂਦੇ ਨੇ ਹਰ ਸਾਲ, ਤਾਂ ਹੁਣ ਥੋੜ੍ਹਾ ਜਿਹਾ ਇਹਨਾਂ ਦੀ ਤਬੀਅਤ ਨਹੀਂ ਸੈੱਟ ਹੈ, ਬਟ ਅਸੀਂ ਚਾਹੁੰਦੇ ਕਿ ਰੱਬ ਇਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਅਸੀਂ ਅੱਗੇ ਤੋਂ ਵੀ ਇਹ ਜਿਹੜਾ ਪ੍ਰੋਗਰਾਮ ਹੈ ਹਮੇਸ਼ਾ ਲਈ ਕਰਦੇ ਰਹੀਏ।
ਜੀ ਜੀ ਸੱਭਿਆਚਾਰ ਨੂੰ ਬਰਕਰਾਰ ਰੱਖਣ ਦੀ ਕੋਸ਼ਿਸ਼ ਕਰ ਰਹੇ ਹੋ?
ਹਾਂਜੀ, ਕਿਉਂਕਿ ਇਹੀ ਤਾਂ ਇੱਕ ਤਿਉਹਾਰ, ਇੱਕ ਇਹੋ ਜਿਹਾ ਤਿਉਹਾਰ ਹੈ ਜਿਹਨੂੰ ਮਤਲਬ ਕਿ ਹਰ ਕੋਈ ਧੀਆਂ ਭੈਣਾਂ ਦਾ ਤਿਉਹਾਰ ਹੈ, ਜਿੱਥੇ ਕਿ ਜਿਵੇਂ ਕਿ ਅਸੀਂ ਕਹਿੰਦੇ ਹਾਂ ਕਿ ਧੀਆਂ ਜੰਮੀਆਂ ਤੇ ਤੀਆਂ ਆਰੰਭੀਆਂ। ਤੀਆਂ ਦਾ ਤੀ ਜਿਹੜੀ ਸ਼ਬਦ ਹੈ ਉਹਦਾ ਅਰਥ ਹੀ ਇਸਤਰੀ ਹੈ, ਇਸਤਰੀ ਦੇ ਨਾਲ ਸੰਬੰਧਿਤ ਹੈ। ਇਹਨੂੰ ਕੋਈ ਮਤਲਬ ਕੋਈ ਕਹਿੰਦਾ ਕਿ ਮੁਗਲਾਂ ਦੇ ਸਮੇਂ ਚੱਲਦਾ ਸੀ ਜਾਂ ਕਿੱਦਾਂ, ਪਰ ਅਸਲ ਵਿੱਚ ਇਹ ਧੀਆਂ ਭੈਣਾਂ ਦਾ ਤਿਉਹਾਰ ਹੈ। ਜਦੋਂ ਧੀਆਂ ਜੰਮਦੀਆਂ ਤਾਂ ਤੀਆਂ ਤਾਂ ਆਪ ਹੀ ਆਰੰਭ ਹੋ ਜਾਂਦੀਆਂ ਨੇ।
ਜੀ ਜੀ
ਤੇ ਇਹ ਇੱਕ ਇਹੋ ਜਿਹਾ ਤਿਉਹਾਰ ਹੈ ਜਿੱਥੇ ਨਾ ਤਾਂ ਕੋਈ ਅਸੀਂ ਪਾਠ ਪੂਜਾ ਕਰਨੀ ਆ, ਨਾ ਅਸੀਂ ਕੋਈ ਪਿੱਪਲ ਦੀ, ਦੇਖੋ ਪਿੱਪਲ ਦੀ ਜਿਹੜੀ ਪੂਜਾ ਹੈ ਉਹ ਹਰ ਕੋਈ ਕਰਦਾ ਆ, ਹੈ ਨਾ। ਕਈ ਧਰਮਾਂ ਵਿੱਚ ਕੀ ਹੈ, ਪਿੱਪਲ ਦੀ ਪੂਜਾ ਕਰਦੇ, ਪਰ ਇਹ ਇੱਕ ਇਹੋ ਜਿਹਾ ਤਿਉਹਾਰ ਹੈ ਜਿੱਥੇ ਕੁੜੀਆਂ ਪਿੱਪਲ ਦੀਆਂ ਪੀਂਘਾਂ ਪਾਉਂਦੀਆਂ ਨੇ ਜਾ ਕੇ।
ਜੀ ਜੀ
ਤੇ ਇਸ ਲਈ ਅਸੀਂ ਚਾਹੁੰਦੇ ਹਾਂ ਕਿ ਇਹ ਮਤਲਬ ਕਿ ਇੱਕ ਪੰਜਾਬੀ ਸੱਭਿਆਚਾਰ ਹੈ ਤੇ ਹਰ ਕੋਈ ਸਾਨੂੰ ਇਹ ਸਹਿਯੋਗ ਦੇਵੇ ਤੇ ਅਸੀਂ ਪ੍ਰੋਗਰਾਮ ਕਰਦੇ ਰਹੀਏ।
ਬੱਚਿਆਂ 'ਚ ਉਤਸ਼ਾਹ ਦੇਖਣ ਨੂੰ ਮਿਲਿਆ ਜੀ?
ਹਾਂਜੀ, ਕਾਫੀ।
ਪਹਿਰਾਵੇ 'ਚ ਸੀਗੇ ਬੱਚੇ ਵੀ?
ਹਾਂਜੀ, ਪੰਜਾਬੀ ਪਹਿਰਾਵੇ ਵਿੱਚ ਕਈ ਬੱਚੇ ਆਏ ਇੱਥੇ।
ਠੀਕ ਹੈ, ਹੋ ਗਏ।
ਹਾਂਜੀ।
ਅੱਜ ਸਾਡੇ ਸ਼ਹਿਰ ਮੱਲਾਂ ਵਾਲੇ ਵਿੱਚ ਪ੍ਰੋਗਰਾਮ ਕਰਵਾਇਆ ਗਿਆ, ਗਿਆਰ੍ਹਵਾਂ ਮੇਲਾ ਸੀਗਾ, ਬਹੁਤ ਵਧੀਆ ਪ੍ਰੋਗਰਾਮ ਲੱਗਾ। ਹਰ ਸਾਲ ਹੀ ਆਂਟੀ ਬਹੁਤ ਵਧੀਆ ਉਪਰਾਲਾ ਕਰਦੇ ਨੇ। ਪਰਮਾਤਮਾ ਇਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਸਾਡੀਆਂ ਇਹੀ ਦੁਆਵਾਂ। ਤੁਸੀਂ ਵੀ ਦੁਆਵਾਂ ਕਰੋ ਇਹਨਾਂ ਲਈ, ਪਰਮਾਤਮਾ ਇਹਨਾਂ ਦੀ ਲੰਮੀ ਲੰਮੀ ਉਮਰ ਬਖਸ਼ੇ। ਧੰਨਵਾਦ।